ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਦੀ ਅਗਵਾਈ ਵਿੱਚ ਨਗਰ ਨਿਗਮ ਮੋਹਾਲੀ ਦਾ 177 ਕਰੋੜ ਦਾ ਬਜਟ ਪਾਸ। ਹਾਲਾਂਕਿ ਮੀਟਿੰਗ ਦੌਰਾਨ ਵਿਰੋਧੀ ਧਿਰ ਵੱਲੋਂ ਸੱਤਾਧਾਰੀ ਧਿਰ ਦੀ ਐਡਵਰਟਾਈਜ਼ਿੰਗ ਪਾਲਿਸੀ ਨੂੰ ਲੈ ਕੇ ਚੁੱਕੇ ਵੱਡੇ ਸਵਾਲ ਅਤੇ ਕੀਤੀ ਵਿਜੀਲੈਂਸ ਇਨਕੁਆਇਰੀ ਦੀ ਮੰਗ, ਜਿਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਸਾਂਝੀ ਕਰਦੇ ਹੋਏ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ।
ਵਿਰੋਧੀਆਂ ਨੂੰ ਖਾਮਖਾ ਮਤਲਬ ਜਿਵੇਂ ਪਾਣੀ ਤੋਂ ਪਹਿਲਾਂ ਹੀ ਮੌਜੇ ਲਾਉਣ ਦੀ ਆਦਤ ਹੈ। ਕੱਲ ਉਹਨਾਂ ਨੇ ਅਜੇ ਬਜਟ ਦੇਖੋ ਅੱਜ ਪਾਸ ਹੋਇਆ ਹੈ। ਉਹਨਾਂ ਨੇ ਕੱਲ ਹੀ ਆਪਣੀ ਜਿਹੜੀ ਉਹ ਸੀਗੀ ਪ੍ਰੈਸ ਕਾਨਫਰੰਸ ਕੀਤੀ, ਕਈ ਗੱਲਾਂ ਬਾਤਾਂ ਕੀਤੀਆਂ। ਮੈਂ ਸਮਝਦਾ ਉਹ ਬਿਲਕੁਲ ਫਜ਼ੂਲ ਗੱਲਾਂ ਬਾਤਾਂ ਸੀਗੀਆਂ ਔਰ ਜੋ ਗੱਲ ਕਹਿ ਰਹੇ ਸੀ ਬਿਲਕੁਲ ਉਹ ਝੂਠ ਸੀਗੀ। ਜੋ ਉਹਦਾ ਬਜਟ ਹੈ, ਉਹਨਾਂ ਨੂੰ ਇਹ ਸੀਗਾ ਕਿ ਨੈਗੇਟਿਵ ਜਾ ਰਿਹਾ, ਬਜਟ ਪੋਜ਼ਿਟਿਵ ਗਿਆ ਹੈ। ਪਹਿਲਾਂ 173 ਦਾ ਸੀਗਾ, ਇਸ ਵਾਰੀ 177 ਕਰੋੜ ਦਾ ਹੈ।
ਤਜਵੀਜ਼ ਜਿਹੜੀ ਰੱਖੀ, ਉਹ ਕਹਿੰਦੇ ਕਿੱਥੋਂ ਘਾਟਾ ਕਿੱਥੋਂ ਪਿਆ ਜਿਹੜਾ ਕੱਲ?
ਨਹੀਂ,
ਕਹਿੰਦੇ ਏਜੰਡੇ ਦੇ ਤੋਂ ਜਿਹੜਾ ਏਜੰਡਾ ਉਹਨਾਂ ਕੋਲ ਪਹੁੰਚਿਆ ਸੀ ਤਾਂ ਉਹਦੇ ਥਰੂ ਕਹਿੰਦੇ ਅਸੀਂ ਜਿਹੜਾ।
ਨਹੀਂ, ਐਕਚੁਅਲ ਬਜਟ ਉਹ ਹੁੰਦਾ ਹੈ ਜਿਹੜਾ ਹਾਊਸ ਦੇ ਵਿੱਚ ਪਾਸ ਹੁੰਦਾ ਹੈ। ਜਿਹੜਾ ਕੋਈ ਪਹਿਲਾਂ ਕੋਈ ਤਜਵੀਜ਼ ਆਉਂਦੀ ਹੈ, ਉਹਨੂੰ ਅਸੀਂ ਬਜਟ ਨਹੀਂ ਮੰਨਿਆ ਜਾ ਸਕਦਾ। ਜੋ ਅੱਜ ਪਾਸ ਹੋਇਆ, ਮੈਂ ਉਹ ਦੱਸ ਰਿਹਾ ਤੁਹਾਨੂੰ।
ਮੇਅਰ ਸਾਹਿਬ, ਜਿਹੜੀ ਵਿਜੀਲੈਂਸ ਇਨਕੁਆਇਰੀ ਦੀ ਗੱਲ ਕਰ ਰਹੇ ਨੇ, ਇਹਦਾ ਥੋੜਾ ਜਿਹਾ ਇਹਦੇ ਬਾਰੇ ਦੱਸੋ ਥੋੜਾ ਜਿਹਾ ਕੀ ਹੈ?
ਉਹਨਾਂ ਨੇ ਜੀ ਬਾਰ-ਬਾਰ ਉਹ ਕਹਿੰਦੇ ਸੀਗੇ ਕਿ ਪਤਾ ਨਹੀਂ ਇਹਦੇ ਕੋਈ ਬਹੁਤ ਵੱਡਾ ਘਪਲਾ ਹੈ, ਇਹਦੇ ਕੋਈ ਪ੍ਰੋਪਰ ਕੰਮ ਨਹੀਂ ਹੋ ਰਿਹਾ। ਤੇ ਮੈਂ ਕਿਹਾ ਦੱਸੋ ਚਾਹੁੰਦੇ ਕੀ ਹੋ? ਤੇ ਉਹਨਾਂ ਨੇ ਕਿਹਾ, ਮਨਜੀਤ ਸਿੰਘ ਸੇਠੀ ਉਹਨਾਂ ਨੇ ਕਿਹਾ ਕਿ ਜੀ ਮੈਂ ਤਾਂ ਇਹਦੀ ਵਿਜੀਲੈਂਸ ਇਨਕੁਆਇਰੀ ਮੰਗਦਾ। ਤੇ ਅਸੀਂ ਕਿਹਾ ਵੀ ਹਾਊਸ ਨੂੰ ਜੇ ਕੋਈ ਨਹੀਂ ਦਿੱਕਤ ਆ, ਹਾਊਸ ਕਰਵਾ ਸਕਦਾ ਹੈ। ਤੇ ਅਸੀਂ ਹਾਊਸ ਦੇ ਵਿੱਚ
ਸਰ, ਇਹ ਐਡਵਰਟਾਈਜ਼ਮੈਂਟ ਲਈ ਕਿਹਾ ਗਿਆ ਸੀ, ਉਹਨਾਂ ਦੇ ਪਿਛਲੇ 31 ਕਰੋੜ ਰੁਪਇਆ ਰੱਖਿਆ ਗਿਆ ਸੀ ਤੇ ਆਇਆ ਸਿਰਫ 4 4.5 ਕਰੋੜ ਰੁਪਇਆ। ਉਹਨੂੰ ਲੈ ਕੇ ਕਹਿੰਦੇ ਵੀ ਇੰਨਾ ਕਰੋੜ ਰੁਪਇਆ ਘਾਟਾ ਕਿੱਥੇ ਗਿਆ?
ਭਾਈ, ਹਰ ਇੱਕ ਬੰਦਾ ਸੋਚਦਾ ਕਿ ਮੇਰਾ ਮੁੰਡਾ ਆਈਏਐਸ ਬਣੇ, ਮੇਰਾ ਮੁੰਡਾ ਡਾਕਟਰ ਬਣੇ, ਪਰ ਨਹੀਂ ਬਣਦਾ। ਅਸੀਂ ਚਾਹੁੰਦੇ ਸੀ ਕਿ ਜਿਹੜਾ ਅਸੀਂ ਟੈਂਡਰ ਲਾਇਆ ਉਹ ਕਾਮਯਾਬ ਹੋ ਜਾਊਗਾ, ਚੜ ਜਾਊਗਾ ਟੈਂਡਰ। ਨਹੀਂ ਚੜ ਸਕਿਆ ਤਾਂ ਅਸੀਂ ਉਹ ਦੁਬਾਰਾ ਫਿਰ ਟਰਾਈ ਕਰਾਂਗੇ।
ਉਹ ਕਹਿੰਦੇ 186 ਪੋਲ ਅਸੀਂ ਵੇਖੇ ਜਿੱਥੇ ਐਡਾਂ ਲੱਗੀਆਂ ਹੋਈਆਂ ਹੈ, 4.21 ਕਰੋੜ ਇਕੱਠਾ ਹੋਇਆ, 31 ਪ੍ਰਪੋਜ਼ ਸੀਗਾ। ਉਹ ਕਹਿੰਦਾ ਤੁਹਾਡੀ ਜੇਬ 'ਚ ਪੈਸਾ ਜਾ ਰਿਹਾ, ਤੁਸੀਂ ਸਰਕਾਰ ਨੂੰ
ਜਿਹੜੇ ਉਹਨਾਂ ਨੂੰ ਸਿਖਾ ਕੇ ਭੇਜ, ਦੇਖੋ ਜੇ ਤੁਸੀਂ ਜਾ ਕੇ ਦੇਖ ਲਓ, ਹਰ ਪੋਲ ਤੇ ਵੀ ਐਡ ਲੱਗੀ ਹੋਈ ਆ। ਜਿਹੜੀ ਹਰ ਪੋਲ ਤੇ ਐਡ ਲੱਗੀ ਹੋਈ ਹੈ, ਜਦੋਂ ਆਪਾਂ ਰੇਹੜੀ ਫੜੀ ਦੀ ਗੱਲ ਕਰਦੇ ਹਾਂ ਤਾਂ ਰੇਹੜੀ ਫੜੀਆਂ ਅਫੈਕਟ ਕਰਦੀਆਂ, ਸ਼ੋਰੂਮਾਂ ਦਾ ਕੰਮ ਨਹੀਂ ਚੱਲਦਾ। ਤੇ ਜਿਹੜੇ ਸਾਡੇ ਯੂਨੀਪੋਲ ਹੈਗੇ ਆ, ਜੋ ਅਸੀਂ ਖੰਭਿਆਂ ਤੇ ਐਡ ਲਾ ਲਾਂਗੇ ਤੇ ਯੂਨੀਪੋਲ ਕਿਵੇਂ ਲੱਗਣੇ ਆ?
ਇਹ ਉਤਾਰਨਾ ਕਿਹਨੇ ਨੇ? ਜੇਕਰ
ਪਰ ਉਹ ਸਪਸ਼ਟ ਨਹੀਂ ਕਰ ਪਾਇਆ ਕਿ ਉਹਨੇ ਕਿੱਦਾਂ ਪੈਮਾਨਾ ਬਣਾਇਆ।
ਤੇ ਇਹਤੇ ਕਾਰਵਾਈ ਕਿਹਨੇ ਕਰਨੀ ਹੈ? ਕਾਰਪੋਰੇਸ਼ਨ ਕਰੂਗਾ, ਗਮਾਡਾ ਕਰੂਗਾ ਜਾਂ ਸਿਰਫ ਆਪਾਂ ਦੇਖਦੇ ਰਹਾਂਗੇ? ਕਿਹਨੇ ਕਾਰਵਾਈ ਕਰਨੀ?
ਨਹੀਂ, ਇਹ ਕਾਰਪੋਰੇਸ਼ਨ ਦੀ ਬਣਦੀ ਹੈ ਕਾਰਵਾਈ। ਅਸੀਂ ਜੋ ਧਿਆਨ ਚ ਆਇਆ ਉਹਨਾਂ ਬਣਦੀ ਕਾਰਵਾਈ ਕਰਾਂਗੇ। ਬਟ ਗੱਲ ਇਹ ਆ ਵੀ ਜਿਹੜੀਆਂ ਹੁਣ ਅੱਗੇ ਬਾਰੇ ਸਾਈਟਾਂ ਸੀ, ਪਹਿਲਾਂ 100 ਕੁਛ ਸੀਗੀਆਂ,
186 ਸਾਈਟਾਂ ਪਹਿਲਾਂ ਸੀ।
ਤੇ ਹੁਣ 300 ਕੁਛ ਹੋ ਗਈਆਂ, 339।
339।
50 ਕਰੋੜ ਗਮਾਡਾ ਵੱਲੋਂ ਆਇਆ ਪਾਰਕਾਂ ਦਾ, ਕਹਿੰਦਾ ਹਿਸਾਬ ਨਹੀਂ ਮਿਲਿਆ ਕੋਈ ਸਿਟੀ ਦਾ ਵੀ।
ਨਹੀਂ, ਉਹ ਤਾਂ 50 ਕਹਿ ਕੇ ਚਲੇ ਗਏ, ਮਤਲਬ ਤੁਹਾਨੂੰ ਦੱਸ ਗਏ ਕਿ 50 ਆਇਆ, ਸਾਡੇ ਕੋਲ ਤਾਂ 6 ਆਇਆ ਹੈ।
ਇੱਕ ਕਿੰਨਰਾਂ ਦਾ ਵਧਾਈ ਨੂੰ ਲੈ ਕੇ ਹਾਊਸ ਦੇ ਵਿੱਚ ਮਤਾ ਆਇਆ, ਕਿੰਨੇ ਜਿਹੜੀ ਰੱਖੀ ਗਈ ਹੈ?
ਠੀਕ ਹੈ, ਹਾਂ, ਉਹ 2100 ਬੱਚੇ ਦਾ ਹੈਗਾ ਜੀ ਤੇ 3100 ਵਿਆਹ ਦਾ ਹੈਗਾ।
ਜ਼ਰੂਰੀ ਹੈ ਇਹ ਕਿਉਂਕਿ ਲੋਕ।
ਦੇਖੋ, ਗੱਲ ਇਹ ਕਿ ਅਸੀਂ ਇੱਕ ਮੈਸੇਜ ਦੇਣਾ ਹੁੰਦਾ, ਠੀਕ ਹੈ ਨਾ? ਚੌਂਕੀਦਾਰ ਨੇ ਕਹਿਣਾ ਕਿ ਜਾਗਦੇ ਰਹੋ, ਜਾਗੋ ਨਾ ਜਾਗੋ ਅਗਲੇ ਦੀ ਮਰਜ਼ੀ ਆ। ਕੋਈ ਲੱਖ ਰੁਪਇਆ ਦੇਈ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜਾ ਸਾਡੇ ਵੱਲੋਂ ਹਾਊਸ ਵੱਲੋਂ ਪਾਸ ਕੀਤਾ ਗਿਆ ਉਹ 2100 ਤੇ 3100 ਹੈ।
ਸਰ, ਕੱਲ੍ਹ ਜਿਵੇਂ ਮੁੱਖ ਮੰਤਰੀ ਪੰਜਾਬ ਮੋਹਾਲੀ ਦੇ ਦੌਰੇ ਤੇ ਸੀਗੇ ਤੇ ਉਹਨਾਂ ਦੇ ਸਵਾਗਤ ਵਾਸਤੇ ਲਗਾਤਾਰ ਕਾਫੀ ਹੋਰਡਿੰਗ ਵਗੈਰਾ ਹਰੇਕ ਗਲੀ ਮੁਹੱਲਾ ਮੋੜ ਤੇ ਹੋਰਡਿੰਗ ਲਗਾਏ ਗਏ, ਉਸ ਨੂੰ ਕਿੰਨਾ ਕੁ ਆਪਣੀ ਨਗਰ ਨਿਗਮ ਨੂੰ ਘਾਟਾ ਨਹੀਂ ਪੈਂਦਾ ਐਡਵਰਟਾਈਜ਼ਿੰਗ ਪਾਲਸੀ ਨੂੰ ਲੈ ਕੇ?
ਦੇਖੋ ਜੀ, ਉਹੀ ਚੀਜ਼ ਦਾ ਨੁਕਸਾਨ ਹੈਗਾ। ਜੇਕਰ ਬਾਈ ਦਾ ਉਹੀ ਐਡ ਕਾਰਪੋਰੇਸ਼ਨ ਨੂੰ ਮਿਲੇ ਤੇ ਸਾਨੂੰ ਉਹਦੇ ਪੈਸੇ ਆਉਣ, ਤੇ ਉਹੀ ਉਹ ਪੋਲਾਂ ਦੇ ਲੱਗ ਜਾਂਦੀ ਹੈ ਤੇ ਸਾਨੂੰ ਨੁਕਸਾਨ ਹੁੰਦਾ।
ਜੁਰਮਾਨਾ ਲਾ ਰਹੇ ਹੋ ਸਰ ਉਹਨਾਂ ਨੂੰ? ਪਤਾ ਤਾਂ ਲੱਗ ਜਾਣਾ ਵੀਡੀਓ ਦਾ।
ਅਸੀਂ ਡਿਸਕਸ ਕਰਾਂਗੇ ਉਹਦੇ ਬਾਰੇ ਕੀ ਕਰ ਸਕਦੇ ਹਾਂ।
ਮੇਅਰ ਸਾਹਿਬ, ਉਹ 3100 ਰੁਪਏ ਆਪਾਂ ਇੰਪਲੀਮੈਂਟ ਕਿੱਦਾਂ ਕਰਾਂਗੇ? ਉਹ ਮੰਨਦੇ ਹੀ ਨਹੀਂ ਆ ਕੇ, ਫਿਰ
ਸਰ, ਅਸੀਂ ਮੈਸੇਜ ਦੇਣਾ ਸੀ, ਦੇਤਾ, ਠੀਕ ਹੈ। ਉਹ ਕਿਵੇਂ ਕਰਵਾਉਣਾ, ਜੇ ਕੱਲ੍ਹ ਨੂੰ ਅਸੀਂ ਉਹਦੇ ਖਿਲਾਫ ਕੋਈ ਕਾਰਵਾਈ ਕਰਾਉਣੀ ਹੈ ਤਾਂ ਕਹਿ ਸਕਦੇ ਹਾਂ ਕਿ ਜੀ ਲਿਖ ਕੇ ਕੰਪਲੇਂਟ ਦੇ ਸਕਦੇ ਹਾਂ ਆਪਣੇ ਖਿਲਾਫ।
ਤੁਹਾਡੇ ਕਹਿਣ ਦਾ ਭਾਵ ਹੈ ਜੇ ਕਿਸੇ ਕੋਲੋਂ ਜ਼ਬਰਦਸਤੀ ਆ ਕੇ 51,000 ਮੰਗਣ, ਉਹ ਕਾਰਵਾਈ ਕਰਾ ਸਕਦਾ ਹੈ?
ਭਾਈ ਕਾਰਵਾਈ, ਹਾਂ ਬਿਲਕੁਲ ਕਾਰਵਾਈ ਕਰਾ ਸਕਦੇ ਹਾਂ।
ਤੁਹਾਨੂੰ ਕੰਪਲੇਂਟ ਦੇਵੇ, ਪੁਲਿਸ ਨੂੰ ਦੇਵੇ?
ਨਹੀਂ, ਪੁਲਿਸ ਨੂੰ ਅਸੀਂ
ਪਰ ਉਹ ਡਰਦੇ ਹੀ ਨੇ ਨਾ ਸਾਰੇ।
ਸਰ, ਅਸੀਂ ਐਸਐਸਪੀ ਨੂੰ ਲਿਖ ਕੇ ਭੇਜਾਂਗੇ, ਸਾਨੂੰ ਵੀ ਕਹੇਗਾ ਜੀ, ਤਾਂ ਹੀ ਪੁਲਿਸ ਨੂੰ ਵੀ ਕਹਿਣਾ, ਕਾਰਵਾਈ ਤਾਂ ਪੁਲਿਸ ਨੇ ਕਰਨੀ ਹੈ।
ਭਾਜੀ ਸਾਡੇ ਮੋਹਾਲੀ ਦੇ ਵਿੱਚ ਪੁਲਿਸ ਅਫਸਰ ਨੇ। ਪਹਿਲਾਂ ਵੀ ਇਹਨਾਂ ਦੇ ਕਾਫੀ ਦੋਸਤ ਜਿਹੜੇ ਪੁਲਿਸ ਅਫਸਰ ਨੇ, ਉਹਨਾਂ ਦੇ ਬੱਚਿਆਂ ਦੇ ਅਸੀਂ ਵੀਜ਼ਾ ਲਿੱਤਾ ਹੈ। ਤੁਸੀਂ ਐਸਐਸਪੀ ਆਫਿਸ ਮੋਹਾਲੀ ਲੱਗੇ ਹੋਏ ਜੀ?
ਹਾਂਜੀ, ਮੈਂ ਮੀਡੀਆ ਡਿਪਾਰਟਮੈਂਟ 'ਚ ਵੀ ਹਾਂ।
ਮੀਡੀਆ ਡਿਪਾਰਟਮੈਂਟ 'ਚ ਨੇ। ਤੇ ਸੋ ਇਹਨਾਂ ਦਾ ਚਲੋ ਪਹਿਲਾਂ ਵੀ ਇਹਨਾਂ ਦੇ ਦੋਸਤ ਜਿਹੜੇ ਬੱਚੇ ਉਹਨਾਂ ਦੇ ਗਏ ਨੇ, ਸਤਪਾਲ ਭਾਈ ਨੇ ਐਡਵਾਈਸ ਕੀਤਾ ਸੀ ਤੁਹਾਨੂੰ, ਇੰਸਪੈਕਟਰ ਸਤਪਾਲ ਸਿੰਘ ਜੀ ਨੇ।
ਹਾਂਜੀ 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 ਹਾਂਜੀ।
ਸੋ ਭਾਜੀ ਨੇ ਸਾਡੇ ਤੇ ਬੜਾ ਭਰੋਸਾ ਰੱਖਿਆ, ਚਲੋ ਸਟੈਪ ਬਾय ਸਟੈਪ ਇਹਨਾਂ ਦਾ ਵੀ ਵੀਜ਼ਾ ਲਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਸੋ ਜੇ ਤੁਸੀਂ ਆਪਣੇ ਬੱਚਿਆਂ ਨੂੰ ਕੈਨੇਡਾ ਭੇਜਣਾ ਚਾਹੁੰਦੇ ਹੋ, 100% ਗਾਰੰਟੀ ਦੇ ਨਾਲ ਵੀ ਕੋਈ ਇੱਕ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ, ਵਧੀਆ ਤਰੀਕੇ ਨਾਲ ਵੀਜ਼ੇ ਲੱਗ ਰਹੇ ਨੇ। ਕੈਨੇਡਾ ਨੂੰ ਐਵੇਂ ਹੀ ਬਦਨਾਮ ਕਰੀ ਜਾਂਦੇ ਲੋਕ, ਬਹੁਤ ਵਧੀਆ ਤਰੀਕੇ ਨਾਲ ਵੀਜ਼ਾ ਲੱਗ ਰਿਹਾ। ਜੇ ਤੁਸੀਂ ਵਧੀਆ ਤਰੀਕੇ ਨਾਲ ਵੀਜ਼ਾ ਲੈਣਾ ਹੈ ਚੱਪ ਸਟੱਡੀ ਤੋਂ, ਤਾਂ ਸਾਡੇ ਮੋਹਾਲੀ ਜਾਂ ਜਲੰਧਰ ਆਫਿਸ ਤੁਸੀਂ ਆ ਸਕਦੇ ਹੋ। ਸਤਿ ਸ਼੍ਰੀ ਅਕਾਲ।